ਵੀਡੀਓ ਸ਼ੇਅਰ ਕਰਕੇ ਆਊ, ਵੈਸੇ ਪੈਂਤੀ ਸੌ ਰੁਪਏ ਦਾ ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਪੰਦਰਾਂ ਸੌ ਰੁਪਏ ਦੇ ਵਿੱਚ ਮਿਲਣਾਗਾ।
ਬਹੁਤ ਸੂਟ ਆਇਆ ਪਾਕਿਸਤਾਨ ਤੋਂ, ਸਾਰਾ ਅਹਿਮਦਾਬਾਦ ਸੂਰਤ ਦਾ ਮਾਲ ਹੋਊਗਾ ਵੀਰੇ, ਪੂਰਾ ਫੈਂਸੀ ਦੇ ਵਿੱਚ, ਹੈਵੀ ਤੋਂ ਹੈਵੀ ਸੂਟ, ਜਿੰਨਾ ਮਰਜ਼ੀ ਹੈਵੀ ਸੂਟ।
ਅੱਛਾ। ਹੂੰ। ਅੱਛਾ।
ਇਹ ਵੀਰੇ ਦੋ ਹਜ਼ਾਰ ਤੋਂ ਲੈ ਕੇ ਤੇ ਆਪਣੇ ਕੋਲੇ ਪੰਜ ਛੇ ਹਜ਼ਾਰ ਰੁਪਏ ਤੱਕ ਆਣਗੇ ਸੂਟ ਵੀਰੇ।
ਤੇ ਇਹ ਹੂੰ ਆ ਦੇਖੋ ਜੀ, ਦੀ ਵੀ ਚਾਹੀਦੀ।
ਤੇ ਦੋ ਹਜ਼ਾਰ ਰੁਪਏ ਤੋਂ ਲੈ ਕੇ ਤੁਹਾਨੂੰ ਚਾਰ ਹਜ਼ਾਰ ਰੁਪਏ ਤੱਕ ਘੱਟੋ ਘੱਟ ਸੌ ਡਿਜ਼ਾਈਨ ਇਹਦੇ ਵਿੱਚ, ਲਹਿੰਗਾ ਚੋਲੀ, ਵਨ ਪੀਸ, ਟੂ ਪੀਸ, ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਵੀਰੇ ਇਹਦੇ ਵਿੱਚ।
ਹੂੰ। ਅੱਛਾ।
ਸਕਰਟ ਨਾਲ ਕੁੜਤੀ, ਸਕਰਟ ਆਊਗੀ ਵੀਰੇ।
ਅੱਛਾ, ਨਾਲ ਇਹ ਸਕਰਟ।
ਹਾਂਜੀ, ਓਨਲੀ ਔਨ ਵੀਰੇ ਤਿੰਨ ਹਜ਼ਾਰ ਰੁਪਏ ਦੀ ਹੈ ਨੈਟ।
ਲਓ ਜੀ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਤੁਹਾਨੂੰ ਮਿਲਣਾਗਾ। ਤੇ ਦੇਖੋ ਤੁਸੀਂ ਹਨਾ, ਆਹ ਵਾਲਾ ਬਈ ਸਹੀ ਗੱਲ ਆ, ਮਜ਼ਾਕ ਤਾਂ ਨਹੀਂ ਕਰਦਾ।
ਓਨਲੀ ਔਨ ਵੀਰੇ ਪੱਚੀ ਸੌ ਰੁਪਏ ਦੀ, ਪੱਚੀ ਸੌ ਬਾਈ ਜਮਾ ਵੀਰੇ ਮਜ਼ਾਕ।
ਲਓ ਜੀ, ਅੱਜ ਤੁਹਾਨੂੰ ਬਠਿੰਡੇ ਦੀ ਸਭ ਤੋਂ ਵੱਡੀ ਰਿਟੇਲ ਵਾਲੀ ਦੁਕਾਨ ਤੇ ਲੈ ਕੇ ਆਏ ਆ, ਜਿੱਥੇ ਤੁਹਾਨੂੰ ਲੇਡੀਜ਼ ਸੂਟ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਸੂਟ ਨੇ, ਡਰੈਸ ਵਗੈਰਾ ਜਿਹੜੀਆਂ ਉਹ ਤੁਹਾਨੂੰ ਮਿਲਣਗੀਆਂ ਬਹੁਤ ਘੱਟ ਰੇਟਾਂ ਦੇ ਵਿੱਚ। ਤੇ ਪਹਿਲਾਂ ਜਿਹੜੀ ਇਹਨਾਂ ਦੀ ਦੁਕਾਨ ਸੀਗੀ ਸਨਸ਼ਾਈਨ ਦੇ ਨਾਂ ਤੇ ਬੀਕਾਨੇਰ ਵਾਲੇ ਦੇ ਸਾਹਮਣੇ, ਤੇ ਹੁਣ ਜਿਹੜੀ ਇਹ ਮਿੱਡੂਮਾਲ ਸਟਰੀਟ ਦੇ ਵਿੱਚ ਇਹਨਾਂ ਦੀ ਦੁਕਾਨ ਹੈਗੀ ਸਨਰਾਈਜ਼ ਦੇ ਨਾਂ ਤੇ, ਨੇੜੇ ਇਹਨਾਂ ਦੇ ਹੈਗਾ ਬਜਾਜ ਮੈਚਿੰਗ ਸੈਂਟਰ ਦੇ ਬਿਲਕੁਲ ਕੋਲੇ ਜਿਹੜੀ ਇਹਨਾਂ ਦੀ ਦੁਕਾਨ ਹੈਗੀ। ਤੇ ਸਾਰੀ ਗੱਲਬਾਤ ਵੀ ਕਰਾਵਾਂਗੇ ਬਾਈ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ, ਹੋ ਠੀਕ ਹੈ? ਤਾਂ ਬਾਈ ਜੀ ਦੇਖ ਰਹੇ ਮੈਂ ਕਾਫੀ ਡਰੈਸਾਂ ਪਈਆਂ ਹਨਾ, ਭਰੀ ਬੈਠਾ ਦੁਕਾਨ ਪੂਰੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਵੀਰੇ। ਹਾਂਜੀ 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 ਵੀਰੇ,
ਤੇ ਦਿਖਾ ਦਈਏ ਆਪਾਂ ਪਹਿਲਾਂ ਕਿਹੜੇ ਕਿਹੜੇ ਕੀ ਕੁਝ ਮਿਲਣਾ, ਕੀ ਕੁਝ ਆਪਣੇ ਕੋਲ ਲੇਡੀਜ਼ ਦਾ ਜਿਹੜਾ।
ਹਾਂਜੀ ਹਾਂਜੀ ਵੀਰੇ, ਬਹੁਤ ਵੀਰੇ ਆਪਣੇ ਕੋਲ ਬਹੁਤ ਕੁਝ ਆ, ਸੂਟ, ਡਰੈਸ, ਜੋ ਮਰਜ਼ੀ ਦੇਖੋ।
ਹੂੰ। ਅੱਛਾ।
ਆਹ ਦੇਖੋ ਵੀਰੇ, ਪਾਕਿਸਤਾਨੀ ਸੂਟ ਆਇਆ।
ਹੂੰ।
ਪਹਿਲਾਂ ਤੁਹਾਨੂੰ ਵੂਲਨ ਦਿਖਾਣਾ, ਵੂਲਨ ਚ ਲਾਈ ਵੀ ਹੈ ਸੇਲ ਆਪਾਂ
ਹੂੰ।
ਫਲੈਟ ਪੰਜਾਹ ਪਰਸੈਂਟ। ਆਹ ਦੇਖੋ ਵੀਰੇ, ਪੀਸ ਦੇਖੋ।
ਫਲੈਟ ਪੰਜਾਹ ਪਰਸੈਂਟ। ਤੇ ਆ ਦੇਖੋ ਵੂਲਨ ਦੇ, ਵੂਲਨ ਹੈ,
ਹਾਂਜੀ ਵੀਰੇ, ਵੂਲਨ ਦਾ ਇਹ, ਇਹਦੀ ਐਮ ਆਰ ਪੀ ਹੈਗੀ ਵੀਰੇ ਚਾਰ ਹਜ਼ਾਰ ਰੁਪਿਆ, ਇਹ ਪਊਗਾ ਨੈਟ ਦੋ ਹਜ਼ਾਰ ਰੁਪਏ ਦਾ।
ਵੂਲਨ ਦੇ ਵਿੱਚ ਤੁਸੀਂ। ਅੱਛਾ, ਆ ਦੇਖ ਲਓ ਜੀ, ਉਹਨਾਂ ਨੇ ਸੇਲ ਲਾਤੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ ਹਨਾ।
ਇਸ 'ਚ ਵੀਰੇ ਪੰਜਾਹ ਡਿਜ਼ਾਈਨ ਹੋਰ ਹੈ
ਪੂਰਾ ਸੋਹਣਾ ਜਿਹੜਾ ਵਰਕ ਕੀਤਾ ਵਾ, ਆ ਦਿਖਾ ਦੀ ਹਨਾ ਪੂਰਾ। ਤੇ ਇਹਦੇ ਨਾਲ ਤੁਸੀਂ ਆ ਦੇਖੋ ਪੂਰੇ ਕੰਪਲੀਟ ਹੈ ਦੁਪੱਟਾ ਵੀ ਨਾਲ।
ਨਾਲ ਵੀਰੇ। ਹਾਂ, ਪੂਰਾ ਕੰਪਲੀਟ ਸੂਟ ਹੋਊਗਾ ਵੀਰੇ, ਨਾਲ ਪਰਸ ਹੋਊਗਾ ਇਹਦੇ ਤੇ
ਅੱਛਾ। ਅੱਛਾ, ਤੇ ਆ ਦੇਖੋ ਜੀ ਨਾਲ ਮੈਚਿੰਗ ਕਰਦਾ ਪਰਸ ਹੈ, ਤੇ ਆਹ ਦੁਪੱਟਾ ਨਾਲ ਆ ਗਿਆ ਹਨਾ, ਪੂਰਾ ਹੈਵੀ ਦੁਪੱਟਾ ਨਾਲ।
ਦੁਪੱਟਾ ਪੂਰਾ ਹੈਵੀ ਦੁਪੱਟਾ ਹੋਊਗਾ ਵੀਰੇ। ਤੇ ਬਹੁਤ ਡਿਜ਼ਾਈਨ ਹੈ ਵੀਰੇ, ਬਹੁਤ ਡਿਜ਼ਾਈਨ ਹੈ।
ਤੇ ਇਹਦੇ ਵਿੱਚ ਕਲਰ ਕਿੰਨੇ ਕਾ ਬਈ ਇਹਦੇ ਵਿੱਚ?
ਸਟੇਟ ਹੈ, ਫਰੋਕ ਆ ਵਿੱਚ, ਸਟੇਟ ਦੇ ਵਿੱਚ ਬਹੁਤ ਡਿਜ਼ਾਈਨ ਹੈ।
ਅੱਛਾ, ਤੇ ਇਹਦੇ ਵਿੱਚ ਆਹ ਵਾਲਾ।
ਓਨਲੀ ਔਨ ਪੰਦਰਾਂ ਸੌ ਰੁਪਏ ਦਾ। ਹਾਂਜੀ ਵੀਰੇ, ਇਹ ਪੈਂਤੀ ਸੌ ਦਾ ਪੀਸ ਆ, ਨੈਟ ਪੰਦਰਾਂ ਸੌ ਰੁਪਏ ਦਾ ਪਊਗਾ, ਜਿਹੜਾ ਸ਼ੇਅਰ ਕਰਕੇ ਆਊਗਾ ਪੰਦਰਾਂ ਸੌ ਰੁਪਏ ਦਾ।
ਅੱਛਾ, ਤੇ ਆ ਮਾੜਾ ਦਿਖਾ ਦੀ ਹਨਾ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਵੈਸੇ ਪੈਂਤੀ ਸੌ ਰੁਪਏ ਦਾ ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਪੰਦਰਾਂ ਸੌ ਰੁਪਏ ਦੇ ਵਿੱਚ ਮਿਲਣਾਗਾ।
ਬਹੁਤ ਡਿਜ਼ਾਈਨ ਆ, ਸੌ ਡਿਜ਼ਾਈਨ ਹੈ ਇਹਦੇ ਵਿੱਚ ਵੀ।
ਤੇ ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਸੌ ਡਿਜ਼ਾਈਨ ਘੱਟੋ ਘੱਟ ਮਿਲ ਜਾਣੇ। ਤੇ ਜਿਹੜਾ ਇਹਦੇ ਵਰਕ ਕੀਤਾ ਵਾ ਨਾ, ਉਹ ਤੁਸੀਂ ਦੇਖੋ ਬਹੁਤ ਸੋਹਣਾ ਜਿਹੜਾ ਵਰਕ ਕੀਤਾ ਵਾ ਇਹਦੇ ਉੱਤੇ। ਤੇ ਇਸ ਤੋਂ
ਇਸ ਤੋਂ ਇਲਾਵਾ ਵੀਰੇ ਆਪਣੇ ਕੋਲੇ ਪਾਕਿਸਤਾਨੀ ਸੂਟ, ਮਤਲਬ ਕਿ ਸਾਰੇ ਡਰੈਸਿਸ ਵਗੈਰਾ।
ਅੱਛਾ।
ਦੇਖੋ ਵੀਰੇ, ਸੂਟ ਆਇਆ ਪਾਕਿਸਤਾਨ ਤੋਂ, ਸਾਰਾ ਅਹਿਮਦਾਬਾਦ ਸੂਰਤ ਦਾ ਮਾਲ ਹੋਊਗਾ ਵੀਰੇ, ਪੂਰਾ ਫੈਂਸੀ ਦੇ ਵਿੱਚ, ਹੈਵੀ ਤੋਂ ਹੈਵੀ ਸੂਟ, ਜਿੰਨਾ ਮਰਜ਼ੀ ਹੈਵੀ ਸੂਟ।
ਅੱਛਾ। ਹੂੰ। ਅੱਛਾ।
ਇਹ ਵੀਰੇ ਦੋ ਹਜ਼ਾਰ ਤੋਂ ਲੈ ਕੇ ਤੇ ਆਪਣੇ ਕੋਲੇ ਪੰਜ ਛੇ ਹਜ਼ਾਰ ਰੁਪਏ ਤੱਕ ਆਣਗੇ ਸੂਟ ਵੀਰੇ।
ਤੇ ਇਹ ਹੂੰ ਆ ਦੇਖੋ ਜੀ ਹਨਾ, ਵਰਕ ਦਿਖਾ ਦੀ, ਬਹੁਤ ਸੋਹਣਾ ਵਰਕ ਹੈ ਇਹਦੇ ਤੇ ਨਾਲ ਆ ਤੁਸੀਂ ਦੇਖੋ।
ਪੂਰਾ ਹੈਵੀ ਦੁਪੱਟਾ ਹੋਊਗਾ ਵੀਰੇ।
ਇਹ ਕੀ ਨਾਲ ਸ਼ਰਾਰਾ ਜੀ ਇਹਦੇ?
ਹਾਂਜੀ ਵੀਰੇ, ਸ਼ਰਾਰੇ ਨਾਲ ਹੈ, ਪਾਕਿਸਤਾਨੀ ਸੂਟ ਹੈ ਵੀਰ ਜੀ ਇਹ।
ਤੇ ਆ ਦੁਪੱਟਾ ਦੇਖ ਲਓ ਤੁਸੀਂ ਨਾ, ਦੁਪੱਟੇ ਤੇ ਪੂਰਾ ਸਾਈਡਾਂ ਤੇ ਜਿਹੜਾ ਵਰਕ ਕੀਤਾ ਵਾ ਹਨਾ।
ਇਸ 'ਚ ਬਹੁਤ ਡਿਜ਼ਾਈਨ ਹੈ ਬਾਈ, ਬੰਦੇ ਆਣਗੇ।
ਆਹ ਦੇਖ ਲਓ ਜੀ, ਡਿਜ਼ਾਈਨ ਦਿਖਾ ਦੀ ਮਾੜਾ ਜਿਹਾ ਨੇੜੇ ਹੋ ਕੇ, ਤੇ ਆ ਵਾਧੂ ਡਿਜ਼ਾਈਨ ਇਹ ਚ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ।
ਇੱਕ ਆ ਵੀਰੇ ਅਨਾਰਕਲੀ ਆ ਰਿਹਾ, ਅਨਾਰਕਲੀ ਡਿਜ਼ਾਈਨ ਦੇ ਵਿੱਚ, ਓਨਲੀ ਔਨ ਦੋ ਹਜ਼ਾਰ ਰੁਪਏ ਦੇ ਵਿੱਚ, ਸੁਪਰ ਹਿੱਟ ਪੂਰਾ।
ਹੂੰ। ਅੱਛਾ, ਸਿਰਫ ਦੋ ਹਜ਼ਾਰ ਰੁਪਏ ਦਾ।
ਜਮਾ।
ਅੱਛਾ ਬਈ, ਇਹਦੇ ਕੋਈ ਸਾਈਜ਼ ਹੁੰਦਾ ਜਾਂ ਫ੍ਰੀ ਸਾਈਜ਼ ਹੁੰਦੇ ਨੇ?
ਸਾਈਜ਼ ਵੀਰੇ ਸਾਰੇ ਮਿਲਣਗੇ, ਸਾਰੇ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਮਿਲਣਗੇ ਵੀਰੇ, ਸਾਰੇ ਕਲਰ ਡਿਜ਼ਾਈਨ ਹੋਣਗੇ ਇਹਨਾਂ ਦੇ ਵਿੱਚ, ਬਹੁਤ ਬਹੁਤ ਵੈਰਾਈਟੀ ਇਹਦੇ ਵਿੱਚ,
ਅੱਛਾ ਅੱਛਾ। ਹੂੰ ਹੂੰ ਤੇ ਆ ਦੇਖ ਲਓ ਜੀ, ਆਹ ਸੂਟ ਤੁਹਾਨੂੰ ਮਿਲਣਾ ਤੇ ਨਾਲ ਦੁਪੱਟਾ ਦੇਖੋ ਤੁਸੀਂ ਹਨਾ, ਪੂਰਾ ਕੰਪਲੀਟ ਜਿਹੜੇ ਸੂਟ ਤੁਹਾਨੂੰ ਇੱਥੋਂ ਮਿਲਣੇ ਨੇ।
ਪੂਰਾ ਕੰਪਲੀਟ ਹੋਊਗਾ ਵੀਰੇ। ਇੱਕ ਆ ਬਾਕੀ ਹੈਵੀ ਡਰੈਸਾਂ ਦੇ ਵਿੱਚ ਆਉਂਦੇ ਆ ਵੀਰੇ, ਜਿਵੇਂ ਆ ਦੇਖੋ ਆਪਣਾ ਡਰੈਸ, ਹੈਵੀ ਡਰੈਸ ਜਿੰਨੀ ਮਰਜ਼ੀ ਲੈ ਲਓ,
ਹੂੰ ਅੱਛਾ ਅੱਛਾ। ਤੇ ਆ ਦੇਖੋ ਜੀ, ਵਿਆਹਾਂ ਸ਼ਾਦੀਆਂ ਦਾ ਸੀਜ਼ਨ ਵੀ ਆ ਹਨਾ।
ਪੂਰਾ ਹੈਵੀ ਗਰਲਿਸ਼ ਪੀਸ ਹੋਣਗੇ ਵੀਰੇ, ਗਰਲਿਸ਼ ਲੇਡੀ ਜਿੱਦਾਂ ਦਾ ਵੀ ਚਾਹੀਦਾ, ਬਹੁਤ ਵੈਰਾਈਟੀ ਹੋਊਗੀ ਇਹਨਾਂ ਦੇ ਵਿੱਚ।
ਹਾਂ। ਹੂੰ ਹੂੰ ਜਿੰਨਾ ਕੁੜੀਆਂ ਨੇ ਹੁਣ ਜਾਣਾਗਾ ਤਾਂ ਡਰੈਸ ਵਗੈਰਾ ਮਿਲ ਜਾਣੀ ਹੈ ਤੁਹਾਨੂੰ ਜਿੱਦਾਂ ਦੀ ਵੀ ਚਾਹੀਦੀ।
ਇਹ ਵੀਰੇ ਦੋ ਹਜ਼ਾਰ ਰੁਪਏ ਤੋਂ ਲੈ ਕੇ ਤੁਹਾਨੂੰ ਚਾਰ ਹਜ਼ਾਰ ਰੁਪਏ ਤੱਕ ਘੱਟੋ ਘੱਟ ਸੌ ਡਿਜ਼ਾਈਨ ਇਹਦੇ ਵਿੱਚ, ਲਹਿੰਗਾ ਚੋਲੀ, ਵਨ ਪੀਸ, ਟੂ ਪੀਸ, ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਵੀਰੇ ਇਹਦੇ ਵਿੱਚ ਤੁਹਾਨੂੰ।
ਹੂੰ ਅੱਛਾ, ਤੇ ਇਹਦੇ ਵਿੱਚ ਕਲਰ ਵੀ ਤੁਹਾਨੂੰ ਵਾਧੂ ਮਿਲ ਜਾਣੇ ਜਿੱਦਾਂ ਦੇ ਵੀ ਚਾਹੀਦੇ ਹਨਾ।
ਆਹ ਦੇਖੋ ਆਹ ਚੀਜ਼ ਹੈ,
ਤੇ ਬਹੁਤ ਹੂੰ
ਇੱਕ ਆਹ ਲੇਟੈਸਟ ਚੀਜ਼ ਚੱਲ ਰਹੀ ਹੈ ਵੀਰੇ, ਸਕਰਟ ਨਾਲ ਕੁੜਤੀ, ਸਕਰਟ ਆਊਗੀ ਵੀਰੇ।
ਅੱਛਾ, ਨਾਲੇ ਸਕਰਟ
ਹਾਂਜੀ, ਓਨਲੀ ਔਨ ਵੀਰੇ ਤਿੰਨ ਹਜ਼ਾਰ ਰੁਪਏ ਦੀ ਹੈ ਨੈਟ, ਪੂਰਾ ਹੈਵੀ, ਪੂਰਾ ਹੈਵੀ ਦੁਪੱਟਾ ਹੋਊਗਾ ਇਹਦੇ ਨਾਲ, ਓਨਲੀ ਔਨ ਤਿੰਨ ਹਜ਼ਾਰ ਰੁਪਏ ਦੀ ਬਾਈ।
ਆਹ ਵਾਲੀ ਬਈ, ਇਹ ਤਾਂ ਹੈ ਹੀ ਬਹੁਤ ਸੋਹਣੀ ਹਨਾ। ਤੇ ਕੰਮ ਤੁਸੀਂ ਦੇਖੋ ਨਾ, ਬਹੁਤ ਸੋਹਣਾ ਇਹਦੇ ਵਰਕ ਦੀ ਤੁਸੀਂ ਦੇਖੋ ਕਿੰਨਾ ਸੋਹਣਾ ਕੀਤਾ ਵਾ। ਤੇ ਸਿਰਫ ਤਿੰਨ ਹਜ਼ਾਰ ਦੀ ਜੀ, ਸਿਰਫ ਤਿੰਨ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ ਵੀਰੇ, ਆਹ ਲਓ ਇੱਕ ਹੋਰ ਡਿਜ਼ਾਈਨ ਲਓ, ਪੂਰਾ ਹੈਵੀ ਭਾਰੀ ਡਿਜ਼ਾਈਨ,
ਲਓ ਜੀ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਤੁਹਾਨੂੰ ਮਿਲਣਾਗਾ। ਤੇ ਦੇਖੋ ਤੁਸੀਂ ਹਨਾ, ਆਹ ਵਾਲਾ ਬਈ ਸਹੀ ਗੱਲ ਆ, ਮਜ਼ਾਕ ਤਾਂ ਨਹੀਂ ਕਰਦਾ ਹੈ।
ਓਨਲੀ ਔਨ ਵੀਰੇ ਪੱਚੀ ਸੌ ਰੁਪਏ ਦੀ, ਪੱਚੀ ਸੌ ਬਾਈ, ਜਮਾ ਵੀਰੇ ਮਜ਼ਾਕ ਨਹੀਂ, ਸ਼ੇਅਰ ਕਰਕੇ ਪੱਚੀ ਸੌ ਰੁਪਏ।
ਲਓ ਜੀ, ਆ ਸ਼ੇਅਰ ਕਰਕੇ ਆ ਜਾਓ, ਸਿਰਫ ਪੱਚੀ ਸੌ ਰੁਪਏ ਦੇ ਵਿੱਚ ਮਿਲਣੀ ਹੈ।
ਇਹਦੇ ਵਿੱਚ ਡਰੈਸ ਡਿਜ਼ਾਈਨ ਹੋਰ ਹੈ ਬਾਈ, ਇਹ ਬਾਈ ਪੰਤਾਲੀ ਸੌ ਰੁਪਏ ਦੇ ਆਸ-ਪਾਸ ਹੋਊਗੀ।
ਉਹ ਤਾਂ ਬਾਈ ਖਾਸੀ ਮਹਿੰਗੀ ਹੋਊਗੀ ਮੈਨੂੰ ਲੱਗਦਾ ਇਹ। ਅੱਛਾ, ਪੰਤਾਲੀ ਸੌ ਦੀ ਡਰੈਸ ਜਿਹੜੀ ਤੁਹਾਨੂੰ ਸਿਰਫ ਹੁਣ ਪੱਚੀ ਸੌ ਰੁਪਏ ਦੇ ਵਿੱਚ ਮਿਲ ਜਾਣੀ ਹੈ। ਕਹਿਣਗੇ
ਵੂਲਨ ਦੇ ਵਿੱਚ ਮਿੱਡੀ ਕੱਢੀਆਂ ਹੋਈਆਂ ਆਪਾਂ ਪੰਦਰਾਂ ਪੰਦਰਾਂ ਸੌ ਰੁਪਏ, ਬਸ ਥੋੜਾ ਜਿਹਾ ਰਹਿ ਗਿਆ ਵੀਰੇ ਇਹ ਸਟਾਕ, ਔਨ ਪੱਚੀ ਸੌ ਰੁਪਏ ਦੀ ਹੈ ਇਹ,
ਅੱਛਾ, ਪੰਦਰਾਂ ਸੌ ਪੱਚੀ ਸੌ ਰੁਪਏ ਦੇ ਵਿੱਚ ਮਿਲਣੀ ਹੈ। ਤੇ ਸਟਾਕ ਇਹਦਾ ਲਿਮਟਿਡ ਜਾਂ ਸਟਾਕ ਇਹਨਾਂ ਕੋਲੇ, ਤੇ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਹਨਾ।
ਪੱਚੀ ਸੌ ਰੁਪਏ। ਸਾਈਟ ਕਲਰ ਗਰਲਿਸ਼ ਪੀਸ, ਇਹ ਸਾਰਾ ਹੈਂਡ ਵਰਕ ਹੋਊਗਾ ਵੀਰੇ, ਹੱਥ ਦਾ ਵਰਕ ਹੋਊਗਾ ਸਾਰਾ, ਜਿਵੇਂ ਮਰਜ਼ੀ ਪਾਈ ਚਲੋ, ਗਰਲਿਸ਼ ਪੀਸ ਹੋਣਗੇ ਵੀਰੇ।
ਹੂੰ ਅੱਛਾ, ਹੈਂਡ ਵਰਕ ਕੀਤਾ ਵਾ ਸਾਰੇ ਤੇ। ਆ ਦੇਖੋ ਜੀ, ਆ ਹੈਂਡ ਵਰਕ ਕੀਤਾ ਵਾ ਸਾਰੇ ਸੂਟ ਦੇ ਉੱਤੇ। ਤੇ ਨਾਲ ਇਹਦੇ ਪਲਾਜ਼ੋ ਹੈ ਜੀ ਹਨਾ, ਤੇ ਨਾਲ ਇਹਦੇ ਪਲਾਜ਼ੋ ਆ ਗਏ ਜੀ, ਤੇ ਦੁਪੱਟਾ ਨਾਲ ਹਨਾ।
ਹਾਂ, ਪੂਰਾ ਸੈੱਟ ਹੋਊਗਾ ਬਾਈ। ਹਲੋ
ਆਹ ਵਾਲਾ ਤਾਂ ਤੁਸੀਂ ਦੇਖੋ, ਆਹ ਦੁਪੱਟਾ ਤੁਹਾਨੂੰ ਨਾਲ ਇਹਦੇ ਮਿਲ ਜਾਣਾ ਹੈਗਾ। ਤੇ
ਇੱਕ ਆਹ ਸ਼ਿਮਰ ਦੇ ਵਿੱਚ ਡਿਜ਼ਾਈਨਿੰਗ ਆ ਰਹੀ ਹੈ ਬਾਈ ਜੀ ਵੀਰੇ, ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਤੱਕ ਆਣਗੇ, ਬਹੁਤ ਡਿਜ਼ਾਈਨ ਇਹਨਾਂ ਦੇ ਵਿੱਚ।
ਇਹ ਕੀ ਰੇਂਜ ਚ ਬਈ ਇਹ ਵਾਲੇ? ਅੱਛਾ, ਇਹ ਸ਼ਿਮਰ ਦੇ ਵਿੱਚ ਹੈ। ਇਹ ਆ ਸ਼ਿਮਰ ਦੇ ਵਿੱਚ ਤੁਸੀਂ ਦੇਖੋ ਬਾਈ ਜੀ, ਇਹ ਇਹ ਕਿੰਨੇ ਦਾ?
ਹਾਂਜੀ ਹਾਂਜੀ ਵੀਰੇ, ਜਮਾ ਲੇਟੈਸਟ ਚੱਲ ਰਿਹਾ ਇਹ ਵੀਰੇ, ਪੱਚੀ ਸੌ ਰੁਪਏ ਦਾ।
ਪੱਚੀ ਸੌ ਰੁਪਏ ਦਾ।
ਹਾਂਜੀ ਵੀਰੇ,
ਬਈ ਇਹ ਮੰਨ ਲਓ ਵਰਕ ਵੁਰਕ ਦੇ ਖਾਸੇ ਪੈਸੇ ਲੱਗ ਜਾਂਦੇ ਹਨਾ।
ਹਾਂ ਹਾਂ ਵੀਰੇ,
ਤੇ ਆ ਦੇਖੋ ਬਾਈ, ਉਹਨਾਂ ਨੇ ਪੱਚੀ ਸੌ ਰੁਪਏ ਦੇ ਵਿੱਚ ਦੇਣਾ, ਦੁਪੱਟੇ ਤੇ ਵੀ ਵਰਕ ਕੀਤਾ ਵਾ, ਸੂਟ ਤੇ ਵੀ, ਤੇ ਨਾਲ ਇਹਦੇ ਨਾਲ ਪਲਾਜ਼ੋ ਹੈ ਜੀ।
ਪੂਰੀ ਹੈਵੀ ਦੁਪੱਟਾ ਹੋਊਗਾ ਸਾਰਾ, ਪੂਰੇ ਕੰਪਲੀਟ ਹੋਊਗਾ ਸਾਰਾ।
ਹੂੰ ਕੰਪਲੀਟ ਜਿਹੜਾ ਸੂਟ ਤੁਹਾਨੂੰ ਮਿਲ ਜਾਣਾ ਹੈਗਾ।
ਆਹ ਪਲਾਜ਼ੋ ਹੋਊਗਾ,
ਤੇ ਆ ਦੇਖੋ ਨਾਲ ਇਹਦੇ ਆ ਪਲਾਜ਼ੋ ਆ ਗਿਆ, ਤੇ ਦੁਪੱਟਾ ਵੀ ਜਿਹੜਾ ਫੁੱਲ ਸਾਈਜ਼ ਦਾ ਵੱਡਾ ਦੁਪੱਟਾ ਜਿਹੜਾ ਤੁਹਾਨੂੰ ਮਿਲਣਾ ਹੈਗਾ ਢਾਈ ਮੀਟਰ ਦਾ, ਢਾਈ ਮੀਟਰ ਦਾ ਦੁਪੱਟਾ ਇਹਦੇ ਨਾਲ ਮਿਲ ਜਾਣਾ ਤੁਹਾਨੂੰ।
ਪੂਰਾ ਢਾਈ ਮੀਟਰ ਦੋ ਮੀਟਰ ਦੁਪੱਟਾ ਹੋਊਗਾ।
ਇਹ ਆ ਗਿਆ ਜੀ ਪਾਕਿਸਤਾਨੀ ਡਿਜ਼ਾਈਨ ਦੇ ਵਿੱਚ ਹੈ ਜੀ, ਅਨਾਰਕਲੀ ਸਟਾਈਲ ਦੇ ਵਿੱਚ ਜਿਹੜੇ ਤੁਸੀਂ ਦੇਖੋ ਫਰੋਕ ਹੈ ਜੀ ਇਹ।
ਹਾਂਜੀ ਵੀਰੇ, ਅਨਾਰਕਲੀ ਸਟਾਈਲ ਹੈ ਵੀਰੇ, ਇਹਦੇ ਵਿੱਚ ਬਹੁਤ ਡਿਜ਼ਾਈਨ ਆਏ ਆ। ਹਾਂ ਵੀਰੇ, ਲਾਈਟ ਵੇਟ, ਬਾਰਾਂ ਮਹੀਨੇ ਕੱਪੜਾ ਪਊਗਾ ਇਹ, ਆਏ ਨਹੀਂ ਹੈਗਾ ਹਾਂ ਵੀ ਗਰਮੀ ਚ, ਹਾਂ ਜਦੋਂ ਮਰਜ਼ੀ ਪਾ ਲਓ, ਪੂਰਾ
ਹੂੰ ਲਾਈਟ ਵੇਟ ਦੇ ਵਿੱਚ ਇਹ ਵਾਲਾ, ਗਰਮੀ ਸਰਦੀ ਜਦੋਂ ਮਰਜ਼ੀ ਪਾ ਲਓ, ਤੇ ਗਰਮੀ ਸਰਦੀ ਜਦੋਂ ਮਰਜ਼ੀ ਪਾ ਲਓ। ਤੇ ਨਾਲ ਇਹਦੇ ਦੁਪੱਟਾ ਤੁਸੀਂ ਦੇਖੋ, ਇਹਦੇ ਨਾਲ ਇਦਾਂ ਦਾ ਦੁਪੱਟਾ, ਪੂਰਾ ਫੈਂਸੀ ਦੁਪੱਟਾ ਜਿਹੜਾ, ਤੇ ਢਾਈ ਮੀਟਰ ਦਾ ਦੁਪੱਟਾ ਜਿਹੜਾ ਇਹਦੇ ਨਾਲ ਮਿਲਣਾ ਹੈਗਾ।
ਪੂਰਾ ਫੈਂਸੀ ਹੋਊਗਾ ਵੀਰੇ। ਬਾਕੀ ਆਹ ਲਾਏ ਵੇ ਵੀਰੇ ਆਪਾਂ ਸੇ ਗਰਲਿਸ਼ ਪੈਂਪਲਨ ਨਾਲ ਪੰਦਰਾਂ ਸੌ ਤੋਂ ਲੈ ਕੇ ਵੀਰੇ ਦੋ ਹਜ਼ਾਰ ਬਾਈ ਸੌ ਰੁਪਏ ਰੇਂਜ ਚ ਕੱਢੇ ਹੋਏ ਆ ਸਾਰੇ ਡਿਜ਼ਾਈਨ ਇਹ ਪੂਰੇ ਹੈਵੀ।
ਹੂੰ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਬਾਈ ਸੌ ਦੀ ਰੇਂਜ ਦੇ ਵਿੱਚ।
ਹਾਂ, ਹੈ ਵਿੱਚ ਹੀ ਹੈਵੀ ਡਿਜ਼ਾਈਨ ਹੋਣਗੇ, ਵਿੱਚ ਹੀ ਉਹ ਹੋਣਗੇ
ਅੱਛਾ, ਤੇ ਸਾਰੇ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ, ਪੰਦਰਾਂ ਸੌ ਤੋਂ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਇਹ ਤੁਹਾਨੂੰ ਮਿਲਣੇ ਆ। ਤਾਂ ਇੱਧਰ ਦਿਖਾ ਦਈਏ ਨਾ, ਸਟਾਕ ਵਾਧੂ ਪਿਆ, ਜਿਹੜੀ ਚੀਜ਼ ਮਰਜ਼ੀ ਲੈ ਲਓ ਇੱਥੋਂ ਤੁਸੀਂ, ਹਰੇਕ ਚੀਜ਼ ਜਿਹੜੀ ਤੁਹਾਨੂੰ ਪੰਜਾਹ ਪਰਸੈਂਟ ਡਿਸਕਾਊਂਟ ਤੇ ਜੀ।
ਵੀਰੇ, ਸਟਾਕ ਵਾਧੂ ਜਿੰਨਾ ਮਰਜ਼ੀ।
ਵੂਲਨ ਦੇ ਵਿੱਚ ਪੰਜਾਹ ਪਰਸੈਂਟ ਹੈ ਵੀਰੇ।
ਵੂਲਨ ਦੇ ਵਿੱਚ ਪੰਜਾਹ ਪਰਸੈਂਟ ਡਿਸਕਾਊਂਟ ਤੇ ਜਿਹੜੀ ਤੁਹਾਨੂੰ ਮਿਲਣੀ ਹੈ, ਜਿਹੜੀਆਂ ਆਪਾਂ ਦਿਖਾਈਆਂ ਤੁਹਾਨੂੰ, ਤੇ ਬਹੁਤ ਘੱਟ ਰੇਟਾਂ ਦੇ ਵਿੱਚ ਮਿਲਣੀਆਂ। ਤਾਂ ਇੱਧਰ ਆ ਕੋਟੀਆਂ ਸਵੈਟਰਾਂ ਵੀ ਹੈ ਜੀ, ਆ ਕੀ ਆ?
ਆਹ ਸਾਰਾ ਵੂਲਨ ਦਾ ਸਟਾਕ, ਇਹ ਵੂਲਨ ਹੈ ਵੀਰੇ ਸਾਰਾ।
ਅੱਛਾ, ਇਹ ਸਾਰਾ ਵੂਲਨ ਦੇ ਵਿੱਚ ਤੁਸੀਂ ਦੇਖੋ ਹਨਾ, ਇਹ ਸੂਟ ਜਿਹੜੇ ਤੁਹਾਨੂੰ ਵੂਲਨ ਦੇ ਵਿੱਚ ਵੀ ਮਿਲ ਜਾਣੇ ਆ। ਇਹਨਾਂ ਤੇ ਪੰਜਾਹ ਹੈ ਜੀ। ਤਾਂ ਇਹਨਾਂ ਦੇ ਵਿੱਚ ਪੰਜਾਹ,
ਹਾਂ, ਸਾਰਾ ਤੇ ਪੰਜਾਹ, ਜਿਹੜਾ ਸ਼ੇਅਰ ਕਰਕੇ ਆਊਗਾ ਸੱਠ, ਜਿਹੜਾ ਸ਼ੇਅਰ ਕਰਕੇ ਆਊ ਸੱਠ ਉਹਨੂੰ
ਜਿਹੜਾ ਸ਼ੇਅਰ ਕਰਕੇ ਸੱਠ, ਜਿਹੜਾ ਸ਼ੇਅਰ ਕਰਕੇ ਆਊਗਾ ਜੀ ਸੱਠ ਪਰਸੈਂਟ ਮਿਲਣਾਗਾ। ਤਾਂ ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਹ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਨਾ, ਇਹ ਪਾਏ ਹੋਏ ਜਿਹੜੇ, ਤਾਂ ਇਹ ਵੀ ਤੁਹਾਨੂੰ ਪੰਦਰਾਂ ਸੌ ਤੋਂ ਲੈ ਕੇ ਪੱਚੀ ਸੌ ਰੁਪਏ ਦੇ ਵਿੱਚ ਰੇਂਜ ਦੇ ਵਿੱਚ, ਅਲੱਗ-ਅਲੱਗ ਰੇਂਜ ਦੇ ਵਿੱਚ ਜਿਹੜੇ ਤੁਹਾਨੂੰ ਸੂਟ ਮਿਲਣੇ ਤੇ ਬਹੁਤ ਸੋਹਣੇ ਹਨਾ।
ਪੱਚੀ ਸੌ। ਅਲੱਗ-ਅਲੱਗ ਹੈ ਵੀਰੇ ਸਾਰੇ, ਬਹੁਤ ਡਿਜ਼ਾਈਨ ਹੈ ਉਹਨਾਂ ਦੇ ਵਿੱਚ, ਅਠਾਰਾਂ ਸੌ, ਦੋ ਹਜ਼ਾਰ।
ਜਿਵੇਂ ਆਹ ਸੂਟ ਦੇਖੋ, ਬਹੁਤ ਸੋਹਣਾ ਸੂਟ ਆ ਤੇ ਇਹ 'ਤੇ ਜਿਹੜਾ ਵਰਕ ਕੀਤਾ ਵਾ ਉਹ ਵੀ ਬਹੁਤ ਸੋਹਣਾ। ਇਹ ਸਿਮਰ ਦੇ ਵਿੱਚ ਆ ਗਿਆ ਬਈ ਹਨਾ, ਇਹ ਸ਼ਿਮਰ ਦੇ ਵਿੱਚ ਆ ਗਿਆ।
ਹਾਂਜੀ ਬਾਈ, ਇਹ ਸ਼ਿਮਰ ਦੇ ਵਿੱਚ, ਸ਼ਾਈਨਿੰਗ ਦੇ ਵਿੱਚ
ਤਾਂ ਜਿਹੜੇ ਤੁਹਾਨੂੰ ਸੂਟ ਜਿਹੜੇ ਬਹੁਤ ਘੱਟ ਰੇਟਾਂ ਦੇ ਵਿੱਚ ਜਿਹੜੇ ਤੁਹਾਨੂੰ ਇੱਥੋਂ ਮਿਲਣੇ ਆ। ਤੇ ਬਾਈ ਜੀ, ਆਪਣੀ ਪ੍ਰੋਪਰ ਲੋਕੇਸ਼ਨ ਕੀ ਆ ਹੁਣ ਜਿੱਥੇ ਆਪਾਂ ਖੜੇ ਹਾਂਗੇ?
ਵੀਰੇ? ਪ੍ਰੋਪਰ ਲੋਕੇਸ਼ਨ ਆਪਣੀ ਚਾਹੇ ਤਾਂ ਏਸੀ ਮਾਰਕੀਟ ਤੋਂ ਆਰਐਸ ਮਾਰ ਚੌਂਕ ਚੋਂ ਆ ਜਾਓ ਵੀਰੇ, ਆਰਐਸ ਮਾਰ ਚੌਂਕ ਚੋਂ ਜਮਾਂ ਖਾਣ ਪੀਣ ਵਾਲੀਆਂ ਦੁਕਾਨਾਂ ਹੈ, ਉੱਥੋਂ ਅੰਦਰ ਵੜਦੀ ਹੈ ਆਪਣੀ ਗਲੀ, ਜਾਂ ਫਿਰ ਧੋਬੀ ਬਾਜ਼ਾਰ ਦੇ ਜਮਾਂ ਬੈਕ ਸਾਈਡ ਹੈ, ਧੋਬੀ ਬਾਜ਼ਾਰ ਦੀ ਬੈਕ ਸਾਈਡ ਹੈ, ਬੈਂਕ ਬਾਜ਼ਾਰ ਦੇ ਬੈਕ ਸਾਈਡ ਹੈ, ਕਿਤੋਂ ਵੀ ਆ ਸਕਦੇ ਹੋ। ਅੰਦਰ ਆ ਕੇ ਬਜਾਜ ਮੈਜਿਕ ਸੈਂਟਰ ਵੀਰੇ ਬਾਬਾ ਇੱਥੇ ਮਸ਼ਹੂਰ ਹੈ, ਉਹਦੇ ਨਾਲ ਜਮਾਂ ਸਾਂਝੀ ਕੰਧ ਆਪਣੀ, ਨਾਲ ਵਾਲੀ ਦੁਕਾਨ ਹੈ ਜਮਾਂ ਬਜਾਜ ਦੇ।
ਸਨਰਾਈਜ਼ ਦੇ ਨਾਲ।
ਹਾਂਜੀ, ਪਹਿਲਾਂ ਆਪਣੀ ਦੁਕਾਨ ਉੱਥੇ ਸੀਗੀ ਵੀਰੇ, ਆ ਬਾਜ਼ਾਰ ਉਹਦੇ ਗੋਪਾਲ ਸਵੀਟ ਦੇ ਸਾਹਮਣੇ, ਉੱਥੋਂ ਚੇਂਜ ਕਰਕੇ ਛੋਟੀ ਸੀ ਦੁਕਾਨ ਇੱਧਰ ਵੱਡੀ ਕਰ ਲਈ ਆਪਣੀ ਦੁਕਾਨ।
ਅੱਛਾ, ਤਾਂ ਬਾਈ ਜੀ ਜਿਹੜੇ ਉੱਥੇ ਜਾਂਦੇ ਸੀ ਨਾ ਦੁਕਾਨ ਲੱਭਣ ਵਾਸਤੇ, ਉਹਨਾਂ ਦੀ ਦੁਕਾਨ ਦਾ ਐਡਰੈਸ ਹੁਣ ਬਾਈ ਨੇ ਦੱਸ ਦਿੱਤਾ ਪ੍ਰੋਪਰ, ਤੇ ਨੰਬਰ ਬਾਈ ਉਹਨਾਂ ਦਾ ਆਪਾਂ ਨੀਚੇ ਲਿਖ ਦਾਂਗੇ। ਤਾਂ ਜਿਨ੍ਹਾਂ ਨੇ ਵੀ ਹੁਣ ਆਪਣੀਆਂ ਭੈਣਾਂ ਨੇ ਸੂਟ ਲੈ ਕੇ ਜਾਣੇ ਆ ਨਾ, ਤਾਂ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਵਿੱਚ ਸੂਟ ਮਿਲਣੇ ਆ, ਕਿਉਂਕਿ ਸੀਜ਼ਨ ਵੀ ਚੱਲੀ ਜਾਂਦਾ ਵਿਆਹਾਂ ਸ਼ਾਦੀਆਂ ਦਾ ਹਨਾ, ਕਿਸੇ ਪਾਰਟੀ ਤੇ ਜਾਣਾ, ਮੈਰਿਜ ਤੇ ਜਾਣਾ, ਤਾਂ ਬਹੁਤ ਘੱਟ ਰੇਟਾਂ ਦੇ ਵਿੱਚ ਜਿਹੜੇ ਤੁਹਾਨੂੰ ਸੂਟ ਮਿਲਣੇ ਆ। ਤਾਂ ਨੰਬਰ ਆਪਾਂ ਬਾਈ ਉਹਨਾਂ ਥੱਲੇ ਲਿਖਾਂਗੇ, ਤਾਂ ਜਿਨ੍ਹਾਂ ਨੇ ਵੀ ਲੈ ਕੇ ਆਉਣੇ ਇੱਕ ਵਾਰੀ ਦੁਕਾਨ ਦੇ ਉੱਤੇ ਜ਼ਰੂਰ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।